ਸਫਲ ਜਨਮੋ ਮੋਕੋ ਗੁਰਕੀਨਾ ਸਫਲ ਜਨਮ ਬੋਕੋ ਗੁਰਕੀਨਾ ਹੁਣ ਜਨਮ ਬਾਰੇ ਪਤਾ ਲੱਗਿਆ ਜਨਪਦਾਰਥ ਦੇ ਵਿੱਚ ਸਫਲਤਾ ਮਿਲ ਗਈ ਮੋਕੋ ਗੁਰਕੀਨਾ ਜਿਹੜਾ ਮੇਰਾ ਗਿਆਨ ਹੈ ਜਿਹੜਾ ਮੇਰਾ ਗਿਆਨ ਹੈ ਮੇਰੀ ਮੇਰਾ ਜਿਹੜਾ ਉੱਤਰਾਤਮਾ ਗੁਰਦੇਵ ਹੈ ਉਨੇ ਜਿਹੜਾ ਹਜਲਾ ਜਨਮ ਸੀ ਮੈ ਲਿਆ ਸੰਸਾਰ ਦੇ ਵਿੱਚ ਇਹ ਸਫਲ ਕਰਤਾ ਉਹਦੀ ਇੱਛਾ ਹੋਗੀ ਮਾਇਆ ਦੀ ਇੱਛਾ ਨੇ त्याग दी ਤੇ ਨਾਮ ਦੀ ਇੱਛਾ ਇੱਕ ਨੰਬਰ ਤੇ ਰੱਖ ਲਈ ਮਾਇਆ ਦੀ ਇੱਛਾ ਦਾ ਪਰਮੇਸ਼ਰ ਤੇ ਛੱਡਤੀ ਉਹਨੇ ਪਰਮੇਸ਼ਰ ਤੇ ਛੱਡਤੀ ਮਾਇਆ ਦੀ ਇੱਛਾ ਨਾਮ ਦੀ ਭੁੱਖ ਵਾਸਤੇ ਇਹ ਸਭ ਕੁਝ ਸਾਹ ਸਾਹ ਸੋਹਣ ਲੱਗਿਆ ਸਾਰਾ ਸਰੰਜਾਮ ਲਾਗ ਭਵਜਲ ਤਰਣ ਕੇ ਵਿਰਥਾ ਜਨਮ ਯਾਦ ਰੰਗ ਮਾਇਕ ਇਹ ਗੱਲ ਯਾਦੋ ਨੇ ਸੁਣੀ ਕਿ ਮਾਇਆ ਦੇ ਨਾਲ ਇੱਕ ਸਾਹੀ ਜਿਹੜਾ ਜਾ ਰਿਹਾ ਵਿਰਥਾ ਪਟ ਗਿਆ ਡਾਕਟਰ ਦੇ ਨੂੰ ਕਿਾ ਛੱਡੋ ਪਰੇ ਤਾਂ ਸਾਰਾ ਜੁਵਾ ਗਲਤ ਖੇਡ ਰਹੇ ਆਪਾਂ ਜੇ ਜਿੱਤ ਵੀ ਗਏ ਜੁਵਾ ਹੈ ਤੇ ਇਹਦੇ ਕੋਈ ਕੰਮ ਦੀ ਚੀਜ਼ ਤਾਂ ਜਿੱਤੇ ਨਹੀਂ ਰਹੇ ਜਿੱਤਿਆ ਹੈ ਜੁਵਾ ਵੀ ਹਾਰਿਆ ਹੋਇਆ ਮਾਇਆ ਦਾ ਮਾਇਆ ਦਾ ਜਿੱਤਿਆ ਹੈ ਜੁਵਾ ਵੀ ਹਾਰਿਆ ਹੋਇਆ ਮਾਇਆ ਦਾ ਰਾਜ ਜਿੱਤਿਆ ਹੈ ਵੀ ਹਾਰਿਆ ਹੋਇਆ ਇੱਥੇ ਕੁਝ ਨਾਲ ਜਾਣ ਵਾਲਾ ਤਾਂ ਹੈ ਨਹੀਂ ਜੇ ਕਿਸੇ ਦਾ ਟਾਰਗੇਟ ਹੈ ਮੈਂ ਇੰਨਾ ਪੈਸਾ ਕਮਾਉਣਾ ਹੈ ਆ ਕਰਨਾ ਕੋਠੀ ਬਣਾਉਣੀ ਆ ਕਾਰਾਂ ਲੈਣੀਆਂ ਨੇ ਉਜਤਿਆ ਹੈ ਵਿਹਾਰਿਆ ਹੋਇਆ ਜੇ ਕਾਮ ਹੈ ਹੋ ਵੀ ਆਵੇ ਤਾਂ ਵੀ ਹਰਿਆ ਹੋਇਆ ਇਹ ਸਫਲ ਜਨਮ ਨਹੀਂ ਹੈ ਉਹਦੇ ਵਿੱਚ ਇਹ ਤੋਂ ਬਦਾ ਲੱਗਦਾ ਸਫਲ ਜਨਮ ਕੀ ਹੁੰਦਾ ਸੰਸਾਰ ਦੀ ਸਫਲਤਾ ਮਾਇਆ ਦੇ ਵਿੱਚ ਹੈ ਸਫਲਤਾ ਪ੍ਰਾਪਤ ਹੋਗੀ ਇਵਤਾਨ ਦਿੰਦੇ ਨੇ ਸਫਲ ਹੋ ਗਿਆ ਸੰਸਾਰ ਦੀ ਸਫਲਤਾ ਬੇਫਲਤਾ ਨੂੰ ਸਫਲਤਾ ਕਹੇ ਸੰਸਾਰ ਅਸਲ ਜੇ ਬੇਫਲਤਾ ਹੀ ਆ ਹੋ ਉਹ ਸਫਲਤਾ ਵੀ ਹੈ ਤਾਂ ਸਫਲਤਾ ਹੀ ਵੀ ਹੈ ਤਾਂ ਸਫਲਤਾ ਹੀ ਪਰ ਉਹ ਸਫਲਤਾ ਵੀ ਬੇਫਲਤਾ ਹੀ ਹੈ ਬੇਫਲ ਕੀ ਹੁੰਦਾ ਸਫਲ ਕੀ ਹੁੰਦਾ ਸਫਲਾ ਉਹ ਫਲ ਲੱਗੇ ਸ੍ਰੇਸ਼ਟ ਫਲ ਜਿੱਤੋਂ ਮਿਲਲੇ ਉਹ ਸਫਲਤਾ ਹੈ ਮਾਇਆ ਦੇ ਫਲ ਜਿੱਥੋਂ ਮਿਲਣੋਂ ਸਫਲਤਾ ਨਹੀਂ ਹੁੰਦੀ ਜੇ ਕੋਈ ਵੱਡੇ ਤੋਂ ਵੱਡਾ ਕਮਿਸ਼ਨ ਦੇ ਅਫਸਰ ਵੀ ਬਣ ਗਿਆ ਫੜ ਮਾਇਆ ਨਹੀਂ ਲੱਗਣੇ ਨੇ ਉੱਥੇ ਸਫਲਤਾ ਨਹੀਂ ਹੈ ਗੁਰਬਾਣੀ ਦੀ ਭਾਸ਼ਾ 'ਚ ਸਫਲਤਾ ਨਹੀਂ ਹੈ ਅਸਲ 'ਚ ਸਫਲਤਾ ਸਾਡੀ ਭਾਸ਼ਾ 'ਚ ਵੀ ਨਹੀਂ ਹੈ ਸ੍ਰੇਸ਼ਟ ਫੜ ਕੀ ਲੱਗੇ ਉਹਦੇ 'ਚ ਕੀ ਸਫਲ ਲੱਗੇ ਵੱਡੇ ਵੱਡੇ ਮਨਿਸਟਰ ਬਣ ਜਾਂਦੇ ਨੇ ਕਪੜੇ ਜਿਹੜੇ ਚਲੇ ਜਾਂਦੇ ਨੇ ਸਿਮ ਬਣ ਕੇ ਜਣੇ ਜਿ ਬੈਠੇ ਨੇ ਸਫਲਤਾ ਹੋ ਮਫਲਤਾ ਉਹ ਸਫਲਤਾ ਵੀ ਵਿਫਲਤਾ ਹੀ ਹੈ بڑے بڑے ਰਾਸ਼ਟਰਪਤੀ ਬਣ ਜਾਂਦੇ ਆਹਾਂ ਜਾ ਕੇ ਐਸੇ ਵਿਰਾਦ ਕਰ ਲੈਣ ਫਾਂਸੀ ਹੋ ਜਾਂਦੀ ਹੈ ਜਿਹੜੇ ਜੇ ਸੜ ਜਾਂਦੇ ਨੇ ਬੈਠੇ ਉਹ ਸਫਲਤਾ ਵੀ ਵਿਫਲਤਾ ਹੀ ਹੈ ਬੜਾ ਵੜਾ ਪੈਸਾ ਆ ਜਾਂਦਾ ਲਾਟਰੀ ਨਿਕਲਣ ਦੇ ਗੱਡੀ ਲੈ ਸਾਰਾ ਪਰਿਵਾਰ ਗੱਡੀ 'ਚ ਮਰ ਜਾਂਦਾ ਜੜ ਲੱਕੇ ਐਕਸੀਡੈਂਟ ਹੋ ਗੇ ਸਫਲਤਾ ਵੀ ਵਿਫਲਤਾ ਹੀ ਹੈ ਇਹ ਸਫਲਤਾ ਨਹੀਂ ਹੈ ਸੰਸਾਰ ਦੀ ਵਿਫਲਤਾ ਹੈ ਸਫਲਾ ਸ੍ਰੇਸ਼ਟ ਭੜ ਲੱਗੇ ਨਾਮ ਭੜ ਲੱਗੇ ਜਿੱਤੇ ਜਿੱਤੇ ਗਿਆਨ ਭੜ ਲੱਗੇ ਉਹ ਸਫਲਤਾ ਹੈ ਸਫਲ ਜਨਮਾ ਮੋਕੋ ਗੁਰਕੀਨਾ ਮੋਕੋ ਗੁਰਕੀਨਾ ਮੇਰੇ ਕੋ ਐਸਾ ਗਿਆਨ ਹੈ ਮੇਰਾ ਜਨਮ ਸਫਲ ਹੋ ਗਿਆ ਸੰਸਾਰ ਕੋ ਗਿਆਨ ਨਹੀਂ ਹੈ ਸੰਸਾਰ ਕੋ ਕੋਡ ਗਿਆਨ ਹੈ ਵਿਫਲਤਾ ਨੂੰ ਸਫਲਤਾ ਸਮਝੀ ਜਾਂਦੇ ਨੇ ਮੈਨੂੰ ਉਹ ਗਿਆਨ ਮਿਲਿਆ ਜੀ ਜੇ ਸਫਲਤਾ ਦੀ ਸਮਝ ਆਈ ਸਫਲਤਾ ਹੁੰਦੀ ਕੀ ਹੈ ਸਫਲਤਾ ਦੀ ਸਮਝ ਆ ਗਈ ਜਨਮ ਸਫਲ ਹੋ ਗਿਆ ਸਫਲਤਾ ਦੀ ਜੇ ਹੁਣ ਰਸਤੇ ਦਾ ਹੀ ਨਹੀਂ ਪਤਾ ਪਾਉਂੂ ਤੋ ਔੜੇ ਰਾਸੇ ਪਏ ਹੋਆ ਤੂੰ ਸਫਲਤਾ ਕਿੱਥੇ ਹੋਊਗੀ ਜਿੱਥੇ ਜਾਵਾਂਗੇ ਉਥੇ ਦਾ ਵਿਫਲਤਾ ਹੈਗਾ ਸਿਰੇ ਤੇ ਜਾ ਕੇ ਵਿਫਲ ਹੋ ਗਏ ਪਤਾ ਲੱਗਿਆ ਵੀ ਉਥੇ ਨਹੀਂ ਪਹੁੰਚੇ ਜਿੱਥੇ ਪਹੁੰਚਣਾ ਸੀ ਭੱਜੇ ਦਾ ਬਹੁਤ ਤੁਰੇ ਵੀ ਬਹੁਤ ਮਿਹਨਤ ਬਾਤ ਕੀਤੀ ਲੇਕਿਨ ਪਹੁੰਚ ਤੱਕ ਹੀ ਹੋਰੇ ਦੇ ਚ ਗਏ ਪਹੁੰਚ ਕੇ ਜਾ ਕੇ ਦੁਸ਼ਮਣ ਦੇ ਘਰੇ ਚ ਵੜ ਕੇ ਜਾ ਕੇ ਚਲੇਗਾ ਚਲੇਗਾ ਜਾਂ ਘਰ ਕੇ ਦੁਸ਼ਮਣ ਚਾਰੇ ਪਾਸੇ ਤੇ ਕਿਹੜੇ ਹੁੰਦੇ ਨੇ ਹਲਦਾਲ ਇਹ ਕਾਮ ਕ੍ਰੋਧ ਲੋਭਕਾਰ ਦੁਸ਼ਮਣ ਦੇ ਘੇਰੇ ਚੱਲ ਰਹੇ ਹੋ ਤੁਸੀਂ ਸੰਸਾਰ ਉਹਦੇ ਘੇਰੇ ਚ ਚੱਲੇ ਦੁਸ਼ਮਣ ਦੇ ਘੇਰੇ ਚ ਬੜੀ ਤੇਜ਼ੀ ਨਾਲ ਭਜ ਰਿਹਾ ਉਹਦੇ ਘੇਰੇ ਚ ਨਾ ਬਾਹਰ ਕੱਢ ਨਹੀਂ ਹੁੰਦੇ ਇਹਦੇ ਘੇਰੇ ਚੋਂ ਨਿਕਲਣਾ ਸਫਲਤਾ ਹੈ ਮਾਇਆ ਦੇ ਘੇਰੇ ਚੋਂ ਨਿਕਲਣਾ ਸਫਲਤਾ ਹੈ ਮਾਇਆ 'ਚ ਫਸੇ ਹੋਏ ਸਫਲਤਾ ਕਿਥੇ ਵਿਫਲਤਾ ਇਹ ਕਮਾਈ ਤਾਂ ਇੱਥੇ ਹੀ ਰਹਿ ਜਾਣੀ ਹੈ ਲੋ ਕੰਨੀਆਂ ਸੜਕਾਂ ਬਣਾਉਂਦੇ ਆ ਇੱਥੇ ਹੀ ਛੱਡ ਗਏ ਤਰੱਕੀ ਕੀਤੀ ਇੱਥੇ ਹੀ ਛੱਡ ਗਏ ਸਫਲਤਾ ਨਾਲ ਕੀ ਲੈ ਗਏ ਨਾਲ ਕੀ ਲੈ ਗਏ ਸਫਲਤਾ ਕੁਛ ਵੀ ਨਹੀਂ ਸਫਲ ਜਨਮ ਮੌਕੋ ਗੁਰਕੀਨਾ ਗੁਰਕੀਨਾ ਦਿਨਾ ਨਹੀਂ ਹੈ ਜਦ ਪਤਾ ਲੱਗਿਆ ਸਫਲ ਕੀ ਹੁੰਦਾ ਤਾਂ ਸਫਲਤਾ ਦੇ ਰਸਤੇ ਤੁਰਿਆ ਜਦ ਰਸਤੇ ਤੇ ਰਿਆ ਸਫਲ ਜਨਮ ਹੋ ਗਿਆ ਫਿਰ ਅੰਤਰਾਤਮਾ ਤੇ ਆਨ ਅੰਤਰਾਤਮਾ ਦਾ ਅੰਤਰਾਤਮਾ ਦੀ ਇੱਛਾ বিনা ਇਹ ਸਫਲ ਜਨਮ ਹੋਈ ਨਹੀਂ ਸਕਦਾ ਇੱਛਾ ਉਸੇ ਦੀ ਹੈ ਉਸੇ ਦੀ ਛ ਉਸੇ ਦਾ ਮਾਨ ਹੈ ਉਹ ਆਪਣੇ ਮਨ ਨੂੰ ਨੇ ਆਪੇ ਬਨੋਣਾ ਇਹ ਮਨ ਵੱਡਾ ਕਜਾਸੋਂ ਹਰ ਮਨ ਮੰਨਿਆ ਦਸੂ ਇਹ ਮਨ ਵੱਡਾ ਕਜਾਸੋਂ ਮਨ ਮੰਨਿਆ ਕਹਿੰਦੇ ਨੇ ਮਨ ਬਹੁਤ ਵੱਡਾ ਹੈ ਬਹੁਤ ਬਹੁਤ ਸ਼ਕਤੀਸ਼ਾਲੀ ਹੈ ਉਹ ਕਹਿੰਦੇ ਬਿਲਕੁਲ ਵੀ ਨਹੀਂ ਬਿਲਕੁਲ ਵੀ ਨਹੀਂ ਸ਼ਕਤੀਸ਼ਾਲੀ ਨਾ ਇਹ ਵੱਡਾ ਨਾ ਸ਼ਕਤੀਸ਼ਾਲੀ ਹੈ ਜਿਹਦਾ ਮਨ ਹੈ ਉਹ ਵੱਡਾ ਹੈ ਉਹੀ ਸ਼ਕਤੀਸ਼ਾਲੀ ਹੈ ਜਿੰਨਾ ਜਰੋਂ ਡੋਰ ਖਿੱਚਦਾ ਨਹੀਂ ਇਹਦੀ ਮਨਦਾ ਨਹੀਂ ਜਾ ਉਹ ਡੋਰ ਖਿੱਚਦਾ ਬਣ ਜਾਂਦਾ ਡੋਰ ਤੋਂ ਦੇ ਹੱਥ ਚ ਪਰਬ ਡੋਰੀ ਹੱਥ ਤੁਹਾਡੇ ਤੁਹਾਰੇ ਹੱਥ ਚ ਦੀ ਡੋਰੀ ਆ ਉਹਦੀ ਮਰਜ਼ੀ ਤੇ ਆ ਮਨ ਹੋਰ ਕਿਸੇ ਦੀ ਨਹੀਂ ਬੰਦਾ ਜਦੋਂ ਚਾਹੁੰਦਾ ਬੰਨੋਂ ਬਣਾ ਲੈਂਦਾ ਜਾਂ ਨਹੀਂ ਚਾਹੁੰਦਾ ਜਾਂ ਨજર ਨਹੀਂ ਬਣਾਉਂਦਾ ਬਾਕੀ ਸਭ ਗੱਲਾਂ ਹੀ ਨੇ ਬਾਕੀ ਸਭ ਪਖੜਨ ਬਾਦ ਆ ਕੋਈ ਨਾ ਜੀ ਇਹ ਤਾਂ ਬਹੁਤ ਔਖਾ ਹੈ ਇਹ ਤਾਂ ਜੀ ਉਹ ਹੈ ਇਹ ਸਭ ਬਹਾਨੇਬਾਜ਼ੀ ਹੈ